ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਓ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਜੀ ਹੁਣ ਮੋਹਾਲੀ ਪਹੁੰਚੇ ਆਇਆ ਰਵਿੰਦਰ ਸਿੰਘ ਬਲੌਗ ਬਣਾਉਣ ਵਾਸਤੇ ਤੇ ਕੁੜੀ ਨੂੰ ਵੀ ਮਿਲਣ ਵਾਸਤੇ। ਹੁਣ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ ਜਿੱਦਣ ਦੀ ਕੁੜੀ ਹੋਈ ਆ ਸੰਦੀਪ ਇਹ ਸਾਂਭਦੀ ਆ, ਨਾ ਤਾਂ ਕਦੇ ਨੇਤਰ ਦੇ ਜ਼ਿਆਦਾ ਚੱਕੀ ਦੇਖੀ, ਨਾ ਕਦੇ ਛੋਟੇ ਚਤਰੇ, ਨਾ ਸੁੱਖੋ ਨੇ, ਜਾਣੀ ਇਹਨਾਂ ਦੇ ਘਰ ਦੇ ਵਿੱਚੋਂ ਸਾਰਿਆਂ ਨਾਲੋਂ ਜ਼ਿਆਦਾ ਕੁੜੀ ਸੰਦੀਪ ਸਾਂਭਦੀ ਆ। ਹੁਣ ਉਹ ਲੱਗੀ ਉਹ ਸਟੈਪ ਸਿਖਾਲਣ।
ਲਈਏ ਫਿਰ ਦੂਆ ਸਟੈਪ।
ਜੈਸਮੀਨ, ਐ ਕਰਿਆ ਕਰਾਂਗੇ, ਰਵਿੰਦਰ ਨੂੰ ਰੋਜ਼ ਬੁਲਾ ਲਿਆ ਕਰ, ਰੋਜ਼ ਇਹਨੂੰ ਸਟੈਪ ਸਿਖਾਇਆ ਕਰਾਂਗੇ।
ਰਵਿੰਦਰ ਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਨਾਲ ਜਾਸਮੀਨ ਭੇਜਣੀ ਆ ਵੀ ਜੇ ਤੁਸੀਂ ਸਟੈਪ ਸਿੱਖੋਗੇ ਵੀ ਕਿੱਦਾਂ ਚੱਕਣਾ ਕਿੱਦਾਂ ਨਹੀਂ। ਵੀ ਨਾ ਕੀ ਗੱਲ ਉਹਨਾਂ ਨੇ ਕਾਹਤੇ ਨੀ ਸਟੈਪ ਸਿੱਖੇ ਜਿਨ੍ਹਾਂ ਦੇ ਕੋਲ ਰਹਿੰਦੀ ਸੀਗੀ, ਇੰਨਾ ਚਿਰ ਹੋ ਗਿਆ, ਮਹੀਨਾ ਹੋ ਚੱਲਿਆ ਵੀ ਉਹਨਾਂ ਦੇ ਕੋਲ ਰਹਿੰਦੀ ਸੀ, ਉਹਨਾਂ ਨੂੰ ਕਾਹਤੇ ਨੀ ਸਟੈਪ ਸਿਖਾਏ ਤੁਸੀਂ? ਹੁਣ ਘਰ ਆਏ ਜਵਾਈ ਨੂੰ ਤੁਸੀਂ ਐਦਾਂ ਰੋਬ ਮਾਰਦੇ ਆ, ਆਪਣੇ ਕੋਲ ਪੰਦਰਾਂ ਦਿਨ ਰੱਖ ਕੇ ਕੁੜੀ, ਨਾ ਕੀ ਗੱਲ ਉਹਦੀ ਮਾਂ ਨੇ ਨਿਆਣੇ ਨਹੀਂ ਪਾਲੇ ਵੀ ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ ਨਿਆਣੇ ਚੱਕਣੋਂ? ਤਕਰੀਬਨ ਤੁਸੀਂ ਇਹ ਗੱਲ ਤਾਂ ਕਹਿੰਦੇ ਚੰਗੇ ਲੱਗਦੇ ਜੇ ਉਹਨਾਂ ਦੇ ਘਰ ਕੋਈ ਬੱਚਾ ਨਾ ਹੋਵੇ। ਦੋ ਪਹਿਲੀ ਉਹਨਾਂ ਦੇ ਘਰ ਨਿਆਣੇ ਹੈਗੇ ਆ, ਉਹਨਾਂ ਨੂੰ ਪਤਾ ਹੀ ਆ। ਤੇ ਤੁਸੀਂ ਘਰ ਆਏ, ਮੈਂ ਕਹਿੰਦੀ ਬਹੁਤ ਸਿਫਤਾਂ ਕਰਦੇ ਆ ਘਰ ਆਏ ਜਵਾਈ ਦੀਆਂ, ਪਰ ਜਵਾਈ ਵੀ ਹੁਣ ਕੀ ਕਰੀਏ, ਤੀਏ ਦਿਨ ਤਾਂ ਜਾ ਵੜਦਾ ਆ, ਤਾਂ ਹੀ ਕੁੱਤੇ ਜਿੰਨੀ ਇੱਜ਼ਤ ਨਹੀਂ ਹੈਗੀ ਉਹਦੀ ਘਰ ਦੇ ਵਿੱਚ, ਜਿਹੜਾ ਦੇਖਦਾ ਉਹੀ ਚਾਰੇ ਖੁਰ ਚੱਕ ਕੇ ਪੈ ਜਾਂਦਾ ਉਹਨੂੰ। ਜੇ ਅਗਲਾ ਕਦੇ ਕਦੇ ਜਾਵੇ ਤਾਂ ਰੋਬ ਹੋਵੇ ਨਾ। ਤੂੰ ਹੁਣ ਕੀ ਕਰਨਾ ਹੈ ਕਿ ਇਹੀ ਲੈ ਕੇ ਆਇਆ ਨਾ ਤਾਂ ਜਾਣਾ ਹੀ ਆ ਤੇਰੇ। ਸ਼ੋਪਿੰਗ ਇਹੋ ਜਿਹੀ ਕਰ ਬੈਠੇ ਆ ਸਾਰੀਆਂ, ਤਕਰੀਬਨ ਸਾਰੀਆਂ ਨੇ ਕਰ ਲਈਆਂ। ਕਿਹੜੀਆਂ? ਕਿਉਂਕਿ ਨੇਤਰ ਨੇ ਕੱਲ੍ਹ ਆਪ ਖੁਦ ਦੱਸਿਆ ਅੱਜ ਅੱਜ ਦੀ ਵੀਡੀਓ ਵਿੱਚ, ਕਹਿੰਦਾ ਜਾਸਮੀਨ ਨੂੰ ਭੇਜਣ ਵਾਸਤੇ ਜਿਹੜਾ ਜਿਹੜਾ ਸਮਾਨ ਚਾਹੀਦਾ ਨਾ ਉਹ ਲੈਣ ਗਏ ਆ। ਆਪ ਖੁਦ ਦੱਸਦਾ ਪਿਆ ਇਹਨਾਂ ਨੇ ਦੀਵਾਲੀ ਤੋਂ ਪਹਿਲਾਂ ਕੁੜੀ ਨੂੰ ਤੋਰ ਦੇਣਾ ਜੀ। ਕਿਉਂ? ਕਿਉਂਕਿ ਉਹਦਾ ਆਪ ਦਾ ਨੀ ਜੀ ਲੱਗਦਾ ਘਰ ਦੇ ਵਿੱਚ। ਪਤਾ ਨਹੀਂ ਤਾਂ ਇਹਨਾਂ ਦੇ ਮੈਂ ਕਹਿੰਦੀ ਆ ਪੂਰੀ ਅਣਬਣ ਹੋਈ ਹੋਣੀ ਆ, ਵਲੋਗਾਂ ਵਿੱਚ ਵੀ ਨਹੀਂ ਹੁਣ ਦਿਸਦੀ, ਹੁਣ ਤਾਂ ਪੂਰੀ ਕੈਮਰਾਮੈਨ ਬਣੀ ਫਿਰਦੀ ਆ ਆਪ, ਹਿੰਦੀ ਬੋਲਦੀ ਆ ਪੂਰੀ। ਸਾਗ ਬਣਾਉਂਦਾ ਸੀ ਇਹਦਾ ਡੈਡੀ ਉੱਥੇ, ਪੂਰੀ ਹਿੰਦੀ ਘੋਟੇ ਆਪ ਵੇ ਠੀਕ ਹੈ ਠੀਕ ਹੈ ਲਫ਼ਜ਼ ਨਹੀਂ ਵਗੈਰਾ ਵਗੈਰਾ। ਮੈਂ ਕਹਿੰਦੀ ਹੁਣ ਤੈਨੂੰ ਹਿੰਦੀ ਬਹੁਤ ਆਉਣ ਲੱਗ ਗਈ ਆ।
ਜਾ ਕੇ ਦੂਏ ਦਿਨ ਸ਼ਾਰਟ ਭੇਜਿਆ, ਕਹਿੰਦਾ ਵੀ ਮੈਨੂੰ ਨਾ ਤਾਂ ਇਹਨਾਂ ਨੇ ਧਰੇ ਪਕੌੜੇ ਨਾ।
ਲੋ ਜੀ ਹੁਣ ਲਾਂਬੇ ਤੇ ਲਾਂਬੇ ਚੱਲਦੇ ਆ। ਸੰਦੀਪ ਕਹਿੰਦੀ ਇਹਨੇ ਉੱਥੇ ਜਾ ਕੇ ਰੀਲ ਭੇਜੀ, ਕਹਿੰਦੀ ਜਾਸਮੀਨ ਨੇ ਸਾਨੂੰ ਦਿਖਾਈ, ਕਹਿੰਦੀ ਇਹ ਸ਼ੋਟ ਬਣਾ ਬਣਾ ਭੇਜਦਾ ਵੀ ਮੈਨੂੰ ਗਿਆ ਨੂੰ ਉੱਥੇ ਇਹਨਾਂ ਨੇ ਨਾ ਚਾਹ ਜਾਣੀ ਨਾ ਮੇਰੇ ਮੂਹਰੇ ਪਕੌੜੇ ਰੱਖੇ ਨਾ ਬਿਸਕੁਟ ਰੱਖੇ। ਉਹ ਭਾਈ ਹੁਣ ਰੱਖਣਗੇ ਬਾਕੀ ਸਹੀ ਗੱਲ, ਇਹ ਇੱਕ ਦਿਨ ਜਿੱਦਣ ਗਿਆ ਨਾ ਉਹ ਪਕਵਾਨ ਲੱਗੇ ਸੀ ਕੱਢਣ, ਇਹ ਵੀ ਕੁਰਸੀ ਡਾਹ ਕੇ ਸਰਾਣੇ ਬੈਠਾ ਸੀ। ਇਹ ਉਸ ਦਿਨ ਦੀ ਗੱਲ ਹੋਣੀ ਆ ਜਾਂ ਇਹਨਾਂ ਦੇ ਇਹਦੇ ਮੂਹਰੇ ਕੁਛ ਰੱਖਿਆ ਨਹੀਂ ਉਹਨਾਂ ਨੇ। ਤੇ ਹੁਣ ਭਾਈ ਅਗਲੇ ਵੀ ਕੀ ਕਰਨ, ਜਦ ਤੂੰ ਤੀਏ ਦਿਨ ਠਾਹ ਵਾਸੀ ਸਲਾਮ ਕਰਨ ਆਇਆ ਜਾ ਕੇ, ਆਪਣੀ ਇੱਜ਼ਤ ਤਾਂ ਆਪ ਘਟਾਈ ਓ ਆ, ਆਪਣੇ ਨਾਲ ਨਾਲ ਆਪਣੇ ਪਰਿਵਾਰ ਦੀ ਵੀ ਤੇ ਇੱਜ਼ਤ ਘਟਾਈ ਆ, ਆਪਣੀ ਭਰਜਾਈ ਦੀ ਵੀ ਘਟਾਈ ਆ। ਪਹਿਲਾਂ ਤਾਂ ਤੈਨੂੰ ਉਦੋਂ ਹੀ ਅਣਖ ਖਾ ਲੈਣੀ ਚਾਹੀਦੀ ਸੀਗੀ ਜਦੋਂ ਤੇਰੀ ਜਠਾਂ ਭਰਜਾਈ ਦੀ, ਇਹਨਾਂ ਭਰਜਾਈਆਂ ਮਾਵਾਂ ਬਰਾਬਰ ਹੁੰਦੀਆਂ, ਤੇਰੇ ਸਾਹਮਣੇ ਤੇਰੇ ਸਹੁਰਿਆਂ ਨੇ ਉਹਦੀ ਬੇਇੱਜ਼ਤੀ ਕੀਤੀ ਇਹਨੇ ਛੋਟੇ ਚਤਰੇ ਨੇ ਵੀ ਆਪਣੇ ਉੱਥੇ ਫੂਲ ਰੋਬ ਮਾਰਿਆ ਕਰ, ਇੱਥੇ ਨਹੀਂ ਮਾਰਨਾ, ਇਹ ਰੁਮਾਲ ਹੈ। ਤੈਨੂੰ ਉਦੋਂ ਹੀ ਸੋਚਣਾ ਚਾਹੀਦਾ, ਤੂੰ ਉਦੋਂ ਵੀ ਹਿੜ ਹਿੜ ਕਰੀ ਗਿਆ ਹੈਂ। ਤੇ ਤੀਏ ਦਿਨ ਤੁਸੀਂ ਜਾ ਵੜਦੇ ਆ ਉੱਥੇ, ਤਾਂ ਹੀ ਕਹਿੰਦੇ ਅਗਲੇ ਕਹਿੰਦੇ ਨੇੜੇ ਨਹੀਂ ਵਿਆਹ ਕਰਾਉਣਾ ਚਾਹੀਦਾ। ਤੂੰ ਤਾਂ ਇਹ ਹਿਸਾਬ ਆ, ਦੁੱਧ ਪਾਇਆ ਪਹੁੰਚ ਜਾਓ ਮਾਲੀ, ਦੁੱਧ ਪਾ ਕੇ ਪਰਨਾ ਹੀ ਲਪੇਟੋ ਬਸ। ਹੁਣ ਵੀ ਮੈਨੂੰ ਲੱਗਦਾ ਦੁੱਧ ਦੁੱਧ ਪਾ ਕੇ ਹੀ ਆਇਆ ਲੱਗਦਾ ਤੂੰ, ਜਿਸ ਹਿਸਾਬ ਨਾਲ ਤੇਰੀ ਹੈਗੀ ਕੰਡੀਸ਼ਨ ਆ। ਸਹੁਰੇ ਵਾਲਾ ਹੈਗਾ ਕੋਈ ਸਹੁਰੇ ਜਵਾਈ ਵਾਲਾ? ਅਗਲਿਆਂ ਦੀ ਹੁਣ ਕੁੜੀ ਅਗਲਿਆਂ ਦੇ ਕੋਲ ਆ, ਤੈਨੂੰ ਅਗਲੇ ਨੇ ਕੀ ਪੁੱਛਣਾ ਭਾਈ? ਉਹ ਤਾਂ ਅੱਗੇ ਤਾਂ ਮਾੜਾ ਮੋਟਾ ਪੁੱਛ ਲੈਂਦੇ ਹੁਣ ਜਾਂ ਤੂੰ ਨਾਲ ਜਾਂਦਾ ਹੋਣਾ ਆ ਇਹਨਾਂ ਦੀ ਕੁੜੀ ਦੇ। ਅਗਲੇ ਨੇ ਹੁਣ ਆਪਣੀ ਕੁੜੀ ਨਾਲ ਹੀ ਜ਼ਿਆਦਾ ਕਰਨਾ, ਤੇਰਾ ਤਾਂ ਲੱਗੇ ਨਹੀਂ ਕਰਨ। ਤੂੰ ਤਾਂ ਆਪਣੇ ਨਾਲ ਨਾਲ ਆਪਣੇ ਟੱਬਰ ਦੀ ਵੀ ਇੱਜ਼ਤ ਘਟਾਈ ਪਈ ਆ। ਤੀਏ ਦਿਨ ਜਾ ਵੜਦੇ ਆ, ਕਦੇ ਕਦੇ ਬੰਦਾ ਜਾਂਦਾ, ਅਗਲਾ ਇੱਜ਼ਤ ਮਾਣ ਵੀ ਕਰਦਾ। ਨਾਲੇ ਹੁਣ ਤੂੰ ਇੰਨੇ ਗੇੜੇ ਹੁਣੇ ਹੁਣ ਕੱਢ ਲਏ ਆ, ਜਦੋਂ ਤੂੰ ਹੁਣ ਪਹਿਲਾਂ ਆ ਕੇ ਚਲ ਗਿਆ ਸੀ ਘੇ ਤੇ ਹੀ ਜਾਂਦਾ ਸਿੱਧਾ, ਤੂੰ ਹੁਣ ਕੀ ਇੱਥੇ ਮੂੰਹ ਚੱਕ ਕੇ ਤੁਰਿਆ ਨਾ ਤੀਏ ਦਿਨ? ਫੇਰ ਤਾਂ ਪੁੱਤ ਏਦਾਂ ਹੀ ਹੋਣੀ ਆ, ਕੱਲੀਆਂ ਚਾਹਾਂ ਹੀ ਮਿਲਣੀਆਂ। ਤੂੰ ਸ਼ੁਕਰ ਕਰ ਮੈਂ ਗਾਹਾਂ ਗਾਹਾਂ ਹੁਣ ਕੱਲੀ ਚਾਹ ਦੇਤੀ ਨੀ ਗਾਹਾਂ ਗਾਹਾਂ।
ਹੁਣ ਜਮਾਈ ਦੇ ਨੱਕ ਥੱਲੇ ਨਹੀਂ ਆਉਂਦੀ ਪਤੀਸੇ ਦੀ ਬਰਫੀ।
ਹੁਣ ਜਵਾਈ ਨੇ ਨੀ ਉਹ ਕਿਆ ਕਰੀਏ?
ਉਹ ਕਹਿੰਦਾ ਖੋਏ ਦੀ ਬਰਫੀ ਦੁੱਧ 'ਚ ਰਹਿੰਦਾ ਚੌਵੀ ਘੰਟੇ ਉਹ।
ਉਧਰ ਦੀ ਜਾਸਮੀਨ ਆ, ਜਿਹਨੂੰ ਇਹ ਮੱਤ ਨਹੀਂ ਆਉਂਦੀ ਹੈਗੀ ਵੀ ਜੇ ਘਰ ਵਾਲੇ ਨੇ ਮੇਰੇ ਨੇ ਮੈਨੂੰ ਭੇਜੇ ਦਿੱਤਾ ਵੇ ਤੈਨੂੰ ਹੀ ਕਿਹਾ ਉਹਨੇ, ਸਾਰਿਆਂ ਦੇ ਵਿੱਚ ਤਾਂ ਨਹੀਂ ਕਿਹਾ, ਤੂੰ ਜੋ ਸਾਰਿਆਂ ਨੂੰ ਲੱਗ ਗਈ ਦਿਖਾਲਣ। ਉਧਰ ਇਹ ਉਹ ਸਹੁਰੇ ਇਹਦੇ ਜਿਹੜੇ ਕੈਮਰੇ ਮੂਹਰੇ ਲੱਗੇ ਉਹ ਬੇਇੱਜ਼ਤੀ ਕਰਨ ਆਪਣੇ ਜਵਾਈ ਦੀ, ਉਹਨੂੰ ਮੈਨੂੰ ਤਾਂ ਲੱਗਦਾ ਬਹਿਣਾ ਉਹ ਮੁਸ਼ਕਲ ਹੋਇਆ, ਉਹਨੂੰ ਗੱਲੇ ਨਹੀਂ ਆਉਂਦੀ। ਫਿਰ ਛੋਟੇ ਚਤਰੇ ਨੇ ਕਿਹਾ, ਕਹਿੰਦਾ ਇਹਨੂੰ ਤਾਂ ਹੁਣ ਖੋਏ ਵਾਲੀ ਬਰਫੀ ਵੀ ਨਹੀਂ ਪਸੰਦ ਆਣੀ, ਉਹਨੂੰ ਮੂਹਰੇ ਕੋਈ ਗੱਲ ਨਹੀਂ ਆਉਂਦੀ ਵੀ ਮੈਂ ਕਹਾਂ ਤਾਂ ਮੈਂ ਕੀ ਕਹਾਂ, ਉਹ ਹੇੜੇ ਹੇੜੇ ਕਰੀ ਜਾਂਦਾ। ਇੱਦਾਂ ਦੀਆਂ ਜਨਾਨੀਆਂ ਹੁੰਦੀਆਂ ਜਿਹੜੀਆਂ ਆਪਣੇ ਘਰ ਵਾਲੇ ਦੀਆਂ ਆਪਣੇ ਪੇਕਿਆਂ ਦੇ ਵਿੱਚ ਕੋਡੀ ਇੱਜ਼ਤ ਨਹੀਂ ਰੱਖਿਆ ਰਹਿਣ ਦਿੰਦੀਆਂ, ਵੀ ਹਰ ਕੋਈ ਆ ਕੇ ਇਹਨੂੰ ਕੋਈ ਵੀ ਕੁਛ ਵੀ ਕਹਿ ਜਾਵੇ। ਜਨਾਨੀਆਂ ਦੇ ਹੱਥ ਵਸ ਹੁੰਦਾ ਆਪਣੇ ਪੇਕਿਆਂ ਦੇ ਘਰ ਆਪਣੇ ਘਰ ਵਾਲੇ ਦੀ ਇੱਜ਼ਤ ਵਧਾਉਣਾ, ਸਹੁਰਿਆਂ ਦੇ ਘਰ ਹੁੰਦਾ ਆ ਘਰ ਵਾਲੇ ਦਾ ਫਰਜ਼ ਵੀ ਮੈਂ ਆਪਣੀ ਘਰ ਵਾਲੇ ਦੀ ਇੱਜ਼ਤ ਕਿੱਦਾਂ ਵਧਾਉਣੀ ਕਿੱਦਾਂ ਨਹੀਂ। ਪਰ ਇਹ ਇਹ ਸਹੁਰਿਆਂ ਦੇ ਘਰ ਵੀ ਆਪਣੇ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਦੀ ਆ ਤੇ ਇੱਥੇ ਵੀ ਆਪਣੇ ਘਰ ਵਾਲੇ ਦੀ ਆਪਣੇ ਮਾਪਿਆਂ ਤੋਂ ਵੀ ਹੁਣ ਕਰਵਾਉਂਦੀ ਆ। ਉਹਨੂੰ ਮੈਂ ਕਹਿੰਦੀ ਹੇੜੇ ਹੇੜੇ ਵਿਚਾਰਾ ਕਰੀ ਜਾਂਦਾ, ਦੇਖੀ ਜਾਂਦਾ। ਚਲ ਵਿਚਾਰਾ ਦਾ ਕਾਹਦਾ, ਸਿਰੇ ਤਾਂ ਉਹਨੇ ਆਪਣੇ ਚੜਾਈ ਹੋਆ ਇਹ।
ਹੁਣ ਸਾਡੀ ਸਮੈਲ ਆਉਣੀ ਚਾਹੀਦੀ ਹੈ ਕਿਉਂਕਿ ਰਵਿੰਦਰ ਨੇ ਔਰ ਜੈਸਮੀਨ ਨੇ ਘੁੰਮਣਾ ਹੈ ਦੇਸ਼ਾਂ ਦੇ ਵਿੱਚ ਆਲੇ ਦੁਆਲੇ।
ਆ ਮੈਂ ਵੀ ਆਹੀ ਗੱਲ ਕਹਿਣ ਲੱਗੀ ਸੀ।
ਮੈਂ ਵੀ ਸੋਚਾਂ ਕਿ ਸਾਰੇ ਜਾਣੇ ਲੱਗੇ ਉਹ ਆਪਣਾ ਉਹਦੇ ਤੇ ਰੋਬ ਮਾਰਨ ਘਰ ਆਏ ਜਵਾਈ ਤੇ, ਤਾਂ ਨੇਤਰ ਸਿਉਂ ਕਿ ਕਿਵੇਂ ਪਿੱਛੇ ਰਹਿ ਗਿਆ, ਉਹ ਕਿਹੜੀ ਖੁੱਡ 'ਚ ਵੜਿਆ ਆ। ਦੇਖ ਲਓ ਜੀ ਹੁਣ ਨਿਕਲਿਆ ਆ, ਲੱਗ ਗਿਆ ਆਪਣੀਆਂ ਮਾਰਨ ਫੁਕਰੀਆਂ। ਇਹਨੂੰ ਤਾਂ ਕਹਿੰਦਾ ਸਾਡੀ ਖੁਸ਼ਬੂ ਆਣੀ ਚਾਹੀਦੀ ਆ ਹਰਗੁਣ ਨੂੰ। ਰਵਿੰਦਰ ਤੇ ਜਾਸਮੀਨ ਨੇ ਤਾਂ ਘੁੰਮਣਾ ਪਰਦੇਸਾਂ ਦੇ ਵਿੱਚ, ਦੇਸਾਂ ਦੇ ਵਿੱਚ। ਓਏ ਹੋਏ ਹੋਏ ਉੱਚ ਚੋਟੀ ਦੇ ਮਾਲਕ ਆਹੋ ਕਹਿੰਦਾ ਹੁਣ ਸਾਡੇ ਕੋਲ ਛੱਡ ਜੂਗੀ, ਇਹ ਫਿਰੀ ਜਾਊਗੇ। ਵਾਹ ਉਹ ਤੇਰਿਆ, ਜੇ ਤੇ ਫੇਰਨਾ ਹੀ ਸੀ ਫਿਰ ਆਪਣੀ ਕੁੜੀ ਨੂੰ ਪਹਿਲਾਂ ਹੀ ਕਹਿ ਦਿੰਦਾ ਵੀ ਪ੍ਰੈਗਨੈਂਟ ਨਾ ਹੋ, ਤੁਸੀਂ ਪਹਿਲਾਂ ਹੀ ਘੁਮਾਉਂਦੇ ਉਹਨੂੰ, ਪਹਿਲਾਂ ਹੀ ਕਹਿੰਦੇ। ਵੱਡਾ ਗੁਰੂ ਬਣਿਆ ਫਿਰਦਾ ਤੂੰ ਹੈਂ, ਇਹਨਾਂ ਦਾ ਚੇਲੇ ਬਣਾਇਓ ਤੇ ਆਪਣੇ ਹੁਣ ਤੂੰ ਹਾਰ ਸਿੱਖਿਆ ਦਿੰਨਾ ਵੀ ਫਿਰੋ ਦੇਸਾਂ ਪ੍ਰਦੇਸਾਂ ਦੇ ਵਿੱਚ। ਵਾਹ ਉਹ ਤੇਰੇ, ਮੈਂ ਕਹਿੰਦੀ ਹਾਂ ਤੇਰੇ ਮੂੰਹ ਨਾ ਮੈਂ ਵੀ ਸੋਚਾਂ ਵੀ ਫੁਕਰੀ ਨਾ ਕੱਢੇ ਬਿਨਾਂ ਰਹਿ ਨਹੀਂ ਸਕਦਾ ਇਹ, ਐਨੀਆਂ ਫੁਕਰੀਆਂ ਮਾਰਦੇ ਨਾ ਜੋ ਦੋਏ ਪੇਤੀ, ਮੈਂ ਕਹਿੰਦੀ ਗੱਲਾਂ ਹੀ ਛੱਡ ਦੋ।
ਫੁਕਰੀਆਂ ਹੀ ਆ ਪੱਲੇ ਇਹਨਾਂ ਦੇ। ਐ ਨਹੀਂ ਹੈਗੇ ਜਨਾਨੀਆਂ ਦੇ ਵਿੱਚ ਬਹਿ ਜਾਂਦੇ ਆ ਵੜ ਕੇ ਵੀ ਜਾ ਕੇ ਖੇਤਾਂ ਦਾ ਕੋਈ ਕੰਮ ਕਰਦੇ ਕਰਾ ਦਈਏ ਜਾ ਕੇ। ਲੋਕੀ ਵੀ ਇਹਨਾਂ ਨੂੰ ਮੈਂ ਕਹਿਣੀ ਹੰਭ ਗਏ ਕਮੈਂਟਾਂ 'ਚ ਕਹਿ ਕੇ ਵੀ ਬਾਈ ਜਨਾਨੀਆਂ ਵਾਲਾ ਕੰਮ ਨਾ ਕਰਿਆ ਕਰੋ, ਜਾ ਕੇ ਖੇਤਾਂ 'ਚ ਕੰਮ ਕਰਾ ਲਿਆ ਕਰੋ। ਬੰਦੇ ਬਾਹਰਲਾ ਕੰਮ ਕਰਦੇ ਚੰਗੇ ਲੱਗਦੇ, ਜਨਾਨੀਆਂ ਘਰ ਦਾ ਕੰਮ। ਪਰ ਨਹੀਂ, ਇਹ ਰੰਨਾਂ 'ਚ ਧੰਨਾ ਬਣ ਕੇ ਬਹਿ ਜਾਂਦੇ ਆ, ਚੌਂਕੜੇ ਮਾਰ ਕੇ ਬਹਿ ਜਾਂਦੇ ਆ, ਜਾਂ ਆਪ ਕੰਮ ਕਰਦੇ ਫਿਰੀ ਜਾਂਦੇ ਘਰ ਦਾ। ਹੁਣ ਰਹਿ ਮੁੱਕੀ ਨੂੰ ਕੱਲ ਆਹ ਨੇਤਰ ਸਾਗੇ ਲੱਗਿਆ ਸੀ ਬਣਾਉਣ, ਬੱਲੇ ਬੱਲੇ
ਵੀ ਕਿਸੇ ਸਿੱਖਣ ਨੂੰ ਮਿਲੂ।
ਪਾਣੀ ਰੱਖਿਆ, ਪਾਣੀ ਉਹ ਲਾ ਰੱਖ ਕੇ ਸੁਕਾਈ ਜਾ ਸਕੀ ਜਾਣਾ ਨਾ ਪਾਣੀ ਨੇ।
ਬੱਲੇ, ਆਪੇ ਸਾਗ ਚੀਰੇ, ਆਪੇ ਬਣਾਵੇ, ਬਸ ਰੋਟੀਆਂ ਰਹਿ ਗਈਆਂ ਸੀ ਪਕਾਉਣ ਨੂੰ, ਉਹ ਆ ਕੇ ਸੁੱਖੋਂ ਉਹਨਾਂ ਨੇ ਪਕਾਈਆਂ, ਬਾਕੀ ਤੋੜ ਕੇ ਤੱਕ ਲਾਈਆਂ।
ਥੱਲੇ ਤੇ ਵੀ ਆਵਾਜ਼ਾਂ ਆ ਰਹੀਆਂ ਤੁਹਾਨੂੰ।
ਕੌਣ ਆ ਗਿਆ?
ਆਦੀ ਆਜੋ ਪੁਰਸ਼ੋਤਮ ਸਿੰਘ।
ਅੱਛਾ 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 ਅੱਛਾ।
ਥੱਲੇ ਗਾਈਆਂ ਇੰਨੀਆਂ ਹਿਣਕੀ ਜਾਣ, ਉਹਨਾਂ ਨੂੰ ਥਿਆ ਪਾਣੀ ਦਾ ਟਾਈਮ ਹੋਣਾ ਜਾਂ ਪੱਠਿਆਂ ਦਾ ਟਾਈਮ ਹੋਣਾ, ਪਰ ਨਹੀਂ, ਇਹ ਕਹਿੰਦਾ ਕੋਈ ਗੱਲ ਨਹੀਂ, ਉਹਨਾਂ ਉਹਨਾਂ ਕੋ ਵੀ ਪਹੁੰਚਦਾ ਆ। ਪਹਿਲਾਂ ਕਹਿੰਦਾ ਤੁੜਕਾ ਲਾ ਦੇਵਾਂ ਸਾਗ, ਉਦੋਂ ਹਜੇ ਸਾਗ ਮੁੱਲਣ ਪਾਉਂਦਾ ਸੀਗਾ। ਆਹ ਜ਼ਿੰਮੇਵਾਰੀ ਹੈ ਇਹਨਾਂ ਦੀ ਆਪਣੇ ਪਸ਼ੂਆਂ ਪ੍ਰਤੀ। ਦੇਖ ਲਓ ਤੁਸੀਂ, ਜਨਾਨੀਆਂ ਦੀ ਜ਼ਿੰਮੇਵਾਰੀਆਂ ਨਿਭਾਉਂਦੇ ਆ ਇਹ ਖੇਤਾਂ ਦੇ ਤੇ ਆਪਣੇ ਜਿਹੜਾ ਪਸ਼ੂ ਆ ਜਿਨ੍ਹਾਂ ਤੋਂ ਇਹ ਇਹਨਾਂ ਦੀ ਰੋਟੀ ਰੋਜੀ ਚੱਲਦੀ ਆ ਜਾਂ ਦੁੱਧ ਦੁੱਧ ਇਹਨਾਂ ਨੂੰ ਦਿੰਦੇ ਆ, ਠੀਕ ਆ, ਉਹਨਾਂ ਦੀ ਨਹੀਂ ਇਹਨੂੰ ਫਿਕਰ ਹੈਗੀ। ਫਿਰ ਰੱਖੀਆਂ ਕਾਸ ਨੂੰ ਆ, ਵੇਚ ਦੋ, ਫੇਰ ਕਾਸ ਨੂੰ ਜ਼ਿਮੀਂਦਾਰ ਬਣੇ ਫਿਰਦੇ ਆ, ਬਲੋਗਰੇ ਬਣੋ, ਕੱਲੇ ਜਨਾਨੀਆਂ ਦੇ ਗੁਲਾਮੇ ਬਣੋ, ਉਹਨਾਂ ਨੂੰ ਕਾਹਦੇ ਤੜਫਾਨੇ ਆ ਵਿਚਾਰੀਆਂ ਨੂੰ ਤੁਸੀਂ? ਬਈ ਇੱਕ ਗੱਲ ਦੀ ਉੱਦਾਂ ਸਮਝ ਨਹੀਂ ਲੱਗੀ, ਤੁਹਾਨੂੰ ਵੀ ਤਕਰੀਬਨ ਪਤਾ ਹੀ ਆ ਵੀ ਇਹਦੀਆਂ ਤਾਂ ਫੁਕਰੀਆਂ ਸਾਹ ਨਹੀਂ ਲੈਂਦੀਆਂ ਜਾਸਮੀਨ ਦੀਆਂ, ਇਹਦਾ ਬੋਲਣ ਬਿਨੋਂ ਰਹਿ ਨਹੀਂ ਸਕਦੀ। ਇਹ ਤਾਂ ਆਪਣੇ ਸੱਸ ਸਹੁਰੇ ਨੂੰ ਨਹੀਂ ਸੀ ਬੋਲਣ ਦਿੰਦੀ, ਕੱਲੀ ਉਹ ਬੋਲੀ ਜਾਂਦੀ ਸੀਗੀ। ਇੱਥੇ ਤੱਕ ਕਿ ਕਮੈਂਟਾਂ 'ਚ ਲੋਕੀ ਕਹਿ ਕਹਿ ਕੇ ਵੀ ਸਮਝਾ ਗਏ ਵੀ ਜਾਸਮੀਨ ਕਿਸੇ ਹੋਰ ਨੂੰ ਵੀ ਮੌਕਾ ਦਿਆ ਕਰ ਬੋਲਣ ਦਾ, ਭਾਈ ਤੂੰ ਕੱਲੀ ਬੋਲਦੀ ਰਹਿੰਦੀ ਆ। ਪਰ ਨਹੀਂ, ਇਹਨੇ ਜੀ ਪੇ ਦੀ ਧੀ ਨੇ ਕਿ ਉੱਥੇ ਕਦੇ ਵੀ ਕਿਸੇ ਨੂੰ ਬੋਲਣ ਨਹੀਂ ਦਿੱਤਾ, ਆਪੇ ਬੋਲਦੀ ਰਹੀ ਆ। ਜਾਂ ਕਿਸੇ ਨੇ ਇੰਨਾ ਸਮਝਾਉਣ ਤੇ ਨਹੀਂ ਚੁੱਪ ਕੀਤੀ, ਜਦੋਂ ਇਹਦੇ ਨਿਆਣਾ ਨਿੱਕਾ ਹੋਇਆ ਉਦੋਂ ਨਹੀਂ ਇਹ ਚੁੱਪ ਕੀਤੀ। ਇੱਥੇ ਆ ਕੇ ਥੋੜੇ ਦਿਨ ਹੋ ਗਏ, ਨਾ ਤਾਂ ਇਹ ਬਲੋਗਾਂ ਦੇ ਵਿੱਚ ਚੰਗੀ ਤਰ੍ਹਾਂ ਆਉਂਦੀ ਆ ਜੀ, ਠੀਕ ਆ, ਨਾ ਹੀ ਹੁਣ ਇਹ ਜ਼ਿਆਦਾ ਕੁਝ ਬੋਲਦੀ ਆ। ਕੱਲ ਉਦਣ ਵੀ ਜਿੱਦਣ ਇਹਨਾਂ ਨੇ ਦੀਵੇ ਖਰੀਦੇ, ਛੋਟਾ ਚਤਰਾ ਵੀਡੀਓ ਬਣਾਉਂਦਾ ਸੀ, ਚੁੱਪ ਕਰਕੇ ਮੰਨ ਦੇਣੀ ਇਹ ਪਿੱਛੇ ਦੀ ਲੰਘ ਗਈ, ਨਹੀਂ ਆਪਣਾ ਰੋਲ ਨਿਭਾਉਣ ਤੋਂ ਇਹ ਤਾਂ ਪਿੱਛੇ ਹਟਦੀ ਨਹੀਂ। ਪਤਾ ਨਹੀਂ ਕਿਹੜੀ ਇਹਨੂੰ ਬੂਟੀ ਸੰਘਾਤੀ ਆ, ਜਾਂ ਪਤਾ ਨਹੀਂ ਭਾਈ ਇਹਨਾਂ ਦੇ ਘਰ 'ਚ ਹੀ ਕੋਈ ਅਣਬਣ ਹੋ ਗਈ ਆ, ਜਾਂ ਕਿਸੇ ਪੰਡਤ ਤੋਂ ਲੈ ਕੇ ਇਹਨਾਂ ਨੇ ਕੋਈ ਬਾਬੇ ਬੁੱਬੇ ਧਾਗਾ ਤਵੀਤ ਪਵਾਤਾ, ਜਿਹੜੀ ਇਹ ਇੰਨੀ ਸ਼ਾਂਤ ਹੋ ਗਈ ਆ ਭਾਈ। ਇਹ ਨਹੀਂ ਸਮਝ ਲੱਗੀ ਵੀ ਇਹਦੀਆਂ ਰਗਾਂ ਨੂੰ ਹੁਣ ਕੀ ਹੋ ਗਿਆ। ਜਾਂ ਤਾਂ ਇਹ ਇਹਨੂੰ ਜੀ ਜੂ ਨਹੀਂ ਲੱਗਦਾ, ਇਹਦਾ ਫੁਕਰੀ ਮਾਰਨ ਵੀ ਇੱਥੇ ਚੱਲਦੀ ਨਹੀਂ ਇਹਦੀ, ਜਾਂ ਤਾਂ ਇਹਨੂੰ ਫੂਲ ਦੀ ਆਪਣੇ ਦੀ ਯਾਦ ਆਉਂਦੀ ਆ ਭਾਈ ਵੀ ਮੈਂ ਉੱਥੇ ਪਹੁੰਚਾਂ, ਜਾਂ ਕੋਈ ਏਦਾਂ ਦੀ ਗੱਲਬਾਤ ਇਹਨਾਂ ਦੇ ਘਰ ਦੇ ਵਿੱਚ ਹੋਈ ਹੋਵਾ ਜਿਹੜੀ ਇਹਨਾਂ ਨੇ ਸ਼ਾਂਤ ਕਰਤੀ ਭਾਈ ਚਤਰੋ, ਨਹੀਂ ਉਹ ਉਹਦਾ ਕਿਸੇ ਨੂੰ ਗੱਲ ਨਾ ਆਣ ਦੇਵੇ। ਇਹ ਹੋਈ ਉਦੋਂ ਦੀ ਜਿੱਦਣ ਦੀ ਉਹਦੀ ਮਾਂ ਸੱਸ ਆ ਕੇ ਗਈ ਆ ਨਾ, ਜਿੱਦਣ ਦੀ ਉਹਦੀ ਇਹ ਨਹੀਂ ਇਹ ਨਾ ਪੂਰੀ ਤਿਆਰ ਸੀਗੀ ਭਾਈ ਉੱਥੇ ਜਾਣ ਨੂੰ, ਆਪਣੇ ਸਹੁਰੀ ਜਾਣ ਨੂੰ ਇਹ ਪੂਰੀ ਤਿਆਰ ਸੀ ਵੀ ਜਦੋਂ ਦੀਵਾਲੀ ਦਾ ਮੱਥਾ ਟੇਕਣਾ ਵੀ ਮੈਂ ਉਦੋਂ ਜਾਊਂਗੀ। ਉਦੋਂ ਵੀ ਐਨ ਪੂਰੀ ਐਨ ਫੁੱਲ ਫੁੱਲ ਇਹ ਖੁਸ਼ ਜੀ ਐਨ ਪੰਪ ਪੁੰਪ ਇਹਦੇ ਪੂਰੇ ਖੁਸ਼ ਐਨ ਵੱਜਿਓ ਪੂਰੇ ਐਨ ਫੁਕਰੀਆਂ ਉਹਦੇ ਲੰਮੀ ਪਈ ਵੀ ਨਾ ਹਟੇ। ਨਣਦ ਤੇ ਨਣਦੋਈਆ ਆਇਆ ਸੀਗਾ, ਉਹਦੇ ਸਾਹਮਣੇ ਵੀ ਜਾਣੀ ਇਹ ਐਨ ਪੂਰੀ ਫੁੱਲ ਐਨ ਇਹ ਆਪਣੀਆਂ ਪੂਰੀਆਂ ਫੁਕਰੀਆਂ, ਰੁਕ ਜਾ ਕੱਟ ਪਾ ਦੇ। ਜਿੱਦਣ ਇਹਦਾ ਨਣਦੋਈਆ ਆਇਆ ਸੀ, ਉਹਦੇ ਨਾਲ ਵੀ ਪੂਰੇ ਜੱਕੜ ਮਾਰੇ ਜੀ ਇਹਨੇ ਐਨ ਚੰਗੀ ਤਰ੍ਹਾਂ। ਇਹ ਚੁੱਪ ਹੈਗੀ ਉਦਣ ਦੀ, ਉਦਣ ਦੀ ਬਲੋਗਾਂ ਚੋਂ ਆਣੋਂ ਹਟੀ ਇਹ। ਜਿੱਦਣ ਦਾ ਉਦਣ ਇਹਦੀ ਸੱਸ ਨੇ ਆ ਕੇ ਕਹਿਤਾ ਵੀ ਅਸੀਂ ਇਹਨੂੰ ਦਵਾ ਵੀ ਮੈਂ ਪੰਜੀਰੀ ਦੀਵਾਲੀ ਤੋਂ ਬਾਅਦ ਚ ਲੈ ਕੇ ਆਣੀ ਆ, ਵੀ ਮੈਂ ਪਹਿਲਾਂ ਨਹੀਂ ਇਹਨੂੰ ਲੈ ਕੇ ਜਾਣਾ, ਵੀ ਰਹਿ ਲਵੇ ਹਜੇ ਹੋਰ। ਸੱਸ ਤਾਂ ਇਹਦੀ ਕਹਿੰਦੀ ਆ ਉਹ ਇੱਥੇ ਹੀ ਰਹੇ, ਉਹ ਤਾਂ ਮੱਥਾ ਟੇਕਦੀ ਆ ਵੀ ਭਾਈ ਸਾਡੇ ਹੁਣ ਬਲੌਗ ਵੀ ਇੱਥੋਂ ਬਿਨਾਂ ਚੱਲਦੇ ਆ ਤੇ ਸਾਡੇ ਘਰ 'ਚ ਵੀ ਥੋੜੀ ਬਹੁਤੀ ਸ਼ਾਂਤੀ ਬਣੀ ਆ ਵਾ, ਵੀ ਹੁਣ ਲਵਪ੍ਰੀਤ ਦੀ ਵੀ ਜ਼ਬਾਨ ਅੰਦਰ ਆ। ਨਹੀਂ ਜਦੋਂ ਇਹ ਹੁੰਦੀ ਆ ਉਹਦੇ ਵਿੱਚ ਗਿੱਠ ਜੀਭ ਹੁੰਦੀ ਆ, ਇਹਦੇ ਨਾਲ ਉਹ ਵੀ ਪੂਰਾ ਰੋਬ ਮਾਰਦੀ ਆ। ਉਹ ਤਾਂ ਕਹਿੰਦੀ ਹੋਣੀ ਸਾਡੇ ਘਰ 'ਚ ਸ਼ਾਂਤੀ ਦਾ ਮਾਹੌਲ ਬਣਿਆ, ਇਹ ਤਾਂ ਭਲਾ ਤਿੰਨ ਮਹੀਨੇ ਇੱਥੇ ਰਹਿ ਲਵੇ। ਇਸੇ ਕਰਕੇ ਉਹ ਆਪਣੇ ਜਵਾਈ ਤੋਂ ਕਹਾ ਕੇ ਲੈ ਕੇ ਆਏ ਸੀਗੇ ਵੀ ਚੱਲ ਜੇ ਅਸੀਂ ਕਹਾਂਗੇ ਪਤਾ ਨਹੀਂ ਚੰਗਾ ਨਹੀਂ ਲੱਗਦਾ, ਵੀ ਤੂੰ ਹੀ ਕਹਿ ਦੇ ਇਹਨਾਂ ਨੂੰ ਵੀ ਇਹ ਤਿੰਨ ਮਹੀਨੇ ਨਹੀਂ ਹਜੇ। ਨਾ ਨਾ ਕਹਿੰਦਾ ਤੁਸੀਂ ਤਿੰਨ ਮਹੀਨੇ ਨਾ ਕੁੜੀ ਤੋਰਿਓ, ਜਾਸਮੀਨ ਨੂੰ ਵੀ ਨਾਲੇ ਰੱਖਿਓ, ਕੁੜੀ ਨੂੰ ਵੀ ਨਾਲੇ ਰੱਖਿਓ। ਉਹਦਾ ਹੋਸ਼ ਉੱਡ ਗਏ ਵੀ ਹੈ ਤਿੰਨ ਮਹੀਨੇ। ਫਿਰ ਉਹ ਸੰਦੀਪ ਕਹਿਣ ਲੱਗ ਗਈ, ਉਹਨੇ ਗੱਲ ਮਾਰੀ ਵਿੱਚ, ਕਹਿੰਦੀ ਨਾ ਨਾ, ਕਹਿੰਦੀ ਆਪਾਂ ਤਾਂ ਕਹਿੰਦੀ ਕਹਿੰਦੇ ਆ ਪਰ ਇਹਨਾਂ ਦੀ ਆਪਸ 'ਚ ਨਹੀਂ ਉਹ ਹੋਣੀ, ਕੀ ਪਤਾ ਰਵਿੰਦਰ ਤੇ ਜਾਸਮੀਨ ਆਪਸ 'ਚ ਕਹਿੰਦੀ ਗੱਲ ਫੋਨਾਂ ਤੇ ਗੱਲ ਗੁੱਲ ਕਰਕੇ ਵੀ ਚੱਲ ਜਾਣ, ਵੀ ਇਹਨਾਂ ਨੇ ਨਹੀਂ ਰਹਿਣਾ। ਕਹਿੰਦਾ ਤੁਸੀਂ ਫੋਨ ਫੜ ਕੇ ਰੱਖ ਲਿਓ ਇਹਨਾਂ ਤੋਂ, ਠੀਕ ਆ। ਉਦਣ ਦੀ ਹੁਣ ਇਹ ਬੰਦ ਆ ਇਹਦੀ ਜੀਭ ਵੀ ਮੈਨੂੰ ਪਤਾ ਨਹੀਂ ਰੱਖ ਕੇ ਖੁਸ਼ ਨਹੀਂ ਜਾਂ ਕਿੱਦਾਂ ਵੀ ਹੈ। ਉਦਣ ਦੀ ਇਹ ਨਾ ਤਾਂ ਬਲੋਗਾਂ ਵਿੱਚ ਆਂਦੀ ਆ, ਨਾ ਹੀ ਆਪਣੀਆਂ ਫੁਕਰੀਆਂ ਭਾਈ ਛੱਡਦੀ ਆ। ਸ਼ਾਂਤ ਤਾਂ ਭਾਈ ਹੁਣ ਤਾਂ ਹੀ ਆ ਇਹ, ਜਾਂ ਨੂੰ ਇਹ ਆਪਣੇ ਚ ਤਾਂ ਮੈਨੂੰ ਲੱਗਦਾ ਗੁੱਸੇ ਗਿੱਲੇ ਹੋਈ ਹੋਣੀ ਆ ਨਾ, ਲੜ ਲੁੜ ਕੇ ਬੈਠੀ ਹੋਣੀ ਆ ਵੀ ਇਹ ਮੈਨੂੰ ਤੋਰਦੇ ਨਹੀਂ ਜਾਂ ਉਹ ਲੈ ਕੇ ਨਹੀਂ ਜਾਂਦੇ ਇਹਨੂੰ, ਠੀਕ ਆ। ਹੁਣ ਦੇਖੋ ਮੈਨੂੰ ਲੱਗਦਾ ਤਾਂ ਹੈਗਾ ਜਿਸ ਹਿਸਾਬ ਨਾਲ ਨਾ ਹੁਣ ਉਹ ਤਿਆਰੀ ਲੱਗ ਗਏ ਆ, ਸਮਾਨ ਸਮੂਨ ਖਰੀਦਣ ਲੱਗ ਗਏ ਆ, ਕੰਗਣ ਤਿਆਰ ਆਹ ਝਾਂਜਰਾਂ ਵਗੈਰਾ, ਹੋ ਸਕਦਾ ਇਹਨੂੰ ਦੀਵਾਲੀ ਤੋਂ ਪਹਿਲਾਂ ਹੀ ਤੋਰ ਦੇਣਾ ਇਹ, ਉਹ ਵੀ ਦੀਵਾਲੀ ਤੋਂ ਪਹਿਲਾਂ ਹੀ ਪਹੁੰਚੂਗੇ ਪੰਜੀਰੀ ਪੰਜੂਰੀ ਇਹਦੀ ਲੈ ਕੇ ਵੀ ਲੈ ਜਾਈਏ, ਉਹ ਨਾ ਕਿਤੇ ਘਰ ਦੇ ਵਿੱਚ ਤਾਂਡਵ ਹੋ ਜਵੇ, ਕਲੇਸ਼ ਕਲੂਸ ਕਰਕੇ ਬਹਿ ਜਵੇ ਇਹ। ਹੁਣ ਤਾਂ ਪੂਰੀ ਇਹਨੇ ਬੈਕ ਲਿਆ ਪਿਆ ਬਲੋਗਾਂ ਤੋਂ। ਚਲੋ ਜੀ ਠੀਕ ਆ, ਤੇ ਸਾਡੇ ਦੂਜੇ ਚੈਨਲ ਤੇ ਵੀ ਜਾ ਕੇ ਵਿਜ਼ਿਟ ਕਰਿਆ ਕਰੋ, ਅਸੀਂ ਦੂਜੇ ਚੈਨਲ ਤੇ ਵੀ ਵੀਡੀਓ ਪਾਉਂਦੇ ਰਹਿੰਦੇ ਆ ਡੇਲੀ, ਠੀਕ ਆ। ਤੇ ਰੋਸਟ ਵੀਡੀਓ ਵਧੀਆ ਲੱਗੀ ਤਾਂ ਦੱਸਿਓ ਜਰੂਰ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਵੀ ਦੱਸਿਓ। ਅੱਜ ਦੀ ਵੀਡੀਓ 'ਚ ਇੰਨਾ ਹੀ, thank you.